ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੱਕ ਹੋਰ ਵੱਡੀ ਖਬਰ ਲੈ ਕੇ ਆਏ ਹਾਂ, ਜਿੱਥੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਲੈ ਕੇ ਇੱਕ ਬੰਬ ਧਮਕੀ ਦੀ ਜਿਹੜੀ ਈਮੇਲ ਹੈ, ਉਹ SGPC ਨੂੰ ਮਿਲੀ ਹੈ। ਅੰਮ੍ਰਿਤਸਰ ਦੇ ਦਰਬਾਰ ਸਾਹਿਬ ਸਿੱਖ ਕੌਮ ਦਾ ਸਭ ਤੋਂ ਵੱਡਾ ਪਵਿੱਤਰ ਸਥਾਨ ਹੈ, ਜੋ ਕਿ ਹੁਣ ਸਿਕਿਉਰਿਟੀ ਅਲਰਟ 'ਚ ਹੈ। ਇਹ ਧਮਕੀ SGPC ਦੇ ਮੁੱਖ ਅਧਿਕਾਰੀਆਂ ਨੂੰ ਕੱਲ੍ਹ ਸਵੇਰੇ ਈਮੇਲ ਰਾਹੀਂ ਮਿਲੀ ਸੀ, ਜਿਸ 'ਚ ਦਰਬਾਰ ਸਾਹਿਬ 'ਚ ਐਕਸਪਲੋਸਿਵ ਹੋਣ ਦੀ ਗੱਲ ਲਿਖੀ ਸੀ। ਈਮੇਲ ਦੇ ਮਤਲਬਾਂ ਨੇ SGPC ਨੂੰ ਤੁਰੰਤ ਅਲਰਟ ਕੀਤਾ ਅਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। SGPC ਦੇ ਮੁਤਾਬਕ ਇਹ ਕੋਈ ਆਮ ਮਾਮਲਾ ਨਹੀਂ ਸੀ। ਧਮਕੀ ਵਿੱਚ ਨਿਰਦੇਸ਼ ਦਿੱਤਾ ਗਿਆ ਸੀ ਕਿ ਧਰਮ ਸਥਾਨ ਨਿਸ਼ਾਨਾ ਬਣਾਇਆ ਜਾ ਸਕਦਾ ਹੈ। ਇਸ ਤੁਰੰਤ SGPC ਨੇ ਆਪਣੀ ਕੁਇਕ ਰਿਸਪਾਂਸ ਟੀਮ ਨੂੰ ਤਾਇਨਾਤ ਕੀਤਾ ਤੇ 2 ਘੰਟਿਆਂ 'ਚ ਪੂਰਾ ਪਰਿਸਰ ਚੈੱਕ ਕੀਤਾ ਗਿਆ। ਇੱਥੇ ਤੁਹਾਨੂੰ ਪਰਿਸਰ ਦਾ ਮਤਲਬ ਦੱਸ ਦਈਏ ਕਿ ਜੋ ਦਰਬਾਰ ਸਾਹਿਬ ਦੇ ਆਲੇ ਦੁਆਲੇ ਦਾ ਹਾਲ ਏ, ਲੰਗਰ ਹਾਲ ਹੋ ਗਏ, ਦਰਵਾਜ਼ੇ ਹੋ ਗਏ, ਉਹ ਸਭ ਵੀ ਮਤਲਬ ਕਿ ਚੈੱਕ ਕੀਤਾ ਗਿਆ ਸੀ ਉਹਨਾਂ ਦੀ ਪੂਰੀ ਜਿਹੜੀ ਟੀਮ ਵੱਲੋਂ। ਅਤੇ ਇਸ ਦੇ ਨਾਲ ਹੀ ਅੰਮ੍ਰਿਤਸਰ ਦੇ ਜੋ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਆਪਣੇ ਬਿਆਨ 'ਚ ਵੀ ਇਹ ਗੱਲ ਆਖੀ ਹੈ ਕਿ ਇਹ ਇੱਕ ਅਣਪਛਾਤੇ ਈਮੇਲ ID ਤੋਂ ਧਮਕੀ ਦਿੱਤੀ ਗਈ ਸੀ। ਬੰਬ ਨਿਵਾਰਨ ਸਕੁਆਡ, ਡੌਗ ਸਕੁਆਡ ਅਤੇ ਹੋਰ ਟੀਮਾਂ ਤੁਰੰਤ ਦਰਬਾਰ ਸਾਹਿਬ ਪਹੁੰਚ ਗਈਆਂ। ਉਹਨਾਂ ਨੇ ਕਿਹਾ ਕਿ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਐਕਸਪਲੋਸਿਵ ਦੀ ਪੁਸ਼ਟੀ ਨਹੀਂ ਹੋਈ, ਪਰ ਹਾਲਾਤ ਨੂੰ ਲੈ ਕੇ ਸਾਵਧਾਨ ਰਹਿਣਾ ਜ਼ਰੂਰੀ ਸੀ। ਤੇ ਨਾਲ ਹੀ ਸੀਪੀ ਸਾਹਿਬ ਨੇ ਇਹ ਗੱਲ ਆਖੀ ਹੈ ਕਿ ਇਹ ਕਿਸੇ ਮਿਸਚੀਵੀਅਸ ਐਲੀਮੈਂਟ ਵੱਲੋਂ ਇਹ ਕੋਈ ਈ ਧਮਕੀ ਵੀ ਹੋ ਸਕਦੀ ਹੈ, ਮਤਲਬ ਸਿਰਫ ਈਮੇਲ ਧਮਕੀ ਹੋ ਸਕਦੀ ਹੈ। ਸਾਈਬਰ ਸੈੱਲ ਇਹਦੀ ਜਾਂਚ ਕਰ ਰਿਹਾ ਹੈ। SGPC ਅਤੇ ਪੁਲਿਸ ਦੋਵਾਂ ਵੱਲੋਂ ਦਰਬਾਰ ਸਾਹਿਬ ਦੇ ਗੇਟਾਂ ਤੇ ਹੋਰ ਠੋਸ ਨਿਗਰਾਨੀ ਕੀਤੀ ਜਾ ਰਹੀ ਹੈ। ਡਰੋਨ ਕੈਮਰੇ, ਮੈਟਲ ਡਿਟੈਕਟਰ, ਬੈਗ ਚੈਕਿੰਗ ਅਤੇ ਸਰਵੇਲੈਂਸ ਤੇ ਹੋਰ ਫੋਕਸ ਦਿੱਤਾ ਗਿਆ ਹੈ। SGPC ਮੁਖੀ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਧਰਮ ਸਥਾਨਾਂ ਤੇ ਅਜਿਹੀਆਂ ਧਮਕੀਆਂ ਸਹਿਣਯੋਗ ਨਹੀਂ ਹੈਗੀਆਂ। ਅਸੀਂ ਇਹ ਮਾਮਲਾ CM ਤੱਕ ਲੈ ਕੇ ਜਾਵਾਂਗੇ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਅਜਿਹੀਆਂ ਝੂਠੀਆਂ ਧਮਕੀਆਂ ਦੇ ਪਿੱਛੇ ਦੇ ਤੱਤ ਬੇਨਕਾਬ ਹੋਣ, ਤਾਂ ਇਹ ਵੀਡੀਓ ਸ਼ੇਅਰ ਜ਼ਰੂਰ ਕਰੋ, ਲਾਈਕ ਕਰਨਾ ਨਾ ਭੁੱਲੋ, ਕਮੈਂਟ 'ਚ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਡੀ ਨਜ਼ਰ 'ਚ ਇਹ ਕੌਣ ਕਰ ਸਕਦਾ ਹੈ। ਚੈਨਲ ਸਬਸਕ੍ਰਾਈਬ ਕਰੋ, ਅਸੀਂ ਹਰ ਬ੍ਰੇਕਿੰਗ ਖਬਰ ਪਹੁੰਚਾਵਾਂਗੇ ਤੁਹਾਡੇ ਤੱਕ ਸੱਚੀ ਤੇ ਸਾਫ਼ ਜਾਣਕਾਰੀ ਨਾਲ। ਸਤਿ ਸ਼੍ਰੀ ਅਕਾਲ।